ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਸਪੈਸ਼ਲ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਹਰ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ, ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣਾ ਹੁੰਦਾ ਹੈ ਜੀ। ਐਡ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੁੰਦਾ ਹੈ। ਜੇ ਤੁਹਾਨੂੰ ਰਿਸ਼ਤਾ ਕੋਈ ਸੈੱਟ ਆਉਂਦਾ ਹੈ, ਸਹੀ ਲੱਗਦਾ ਹੈ, ਤਾਂ ਪਰਿਵਾਰ ਦੇ ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਹੋਰ ਵਧੇਰੇ ਜਾਣਕਾਰੀ ਵੀ ਉਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਜਿੰਦਰ ਸਿੰਘ, ਡੇਟ ਆਫ ਬਰਥ ਇਹਨਾਂ ਦੀ ਸੱਤ ਗਿਆਰਾਂ ਉੱਨੀ ਸੌ ਤਿਰਾਨਵੇਂ, ਕਾਸਟ ਸੈਣੀ ਹੈ ਜੀ। ਫਾਦਰ ਦਾ ਗੋਤ ਚੇਪੜੂ ਹੈ ਜੀ, ਮਦਰ ਦਾ ਗੋਤ ਢੋਰਟਕੇ ਢੋਰਟਕਿਆ ਜੀ। ਕੁਆਲੀਫਿਕੇਸ਼ਨ ਬੀਕਾਮ ਐਮਬੀਏ ਜੀ। ਐਡਰੈਸ ਭਿਵੰਡੀ, ਗੁੜਗਾਉਂ। ਮੰਗਲੀਕ ਨੋ। ਫਾਦਰ ਨੇਮ ਹੈਗਾ ਹੈ ਜੀ ਸਰਦਾਰ ਕਰਮ ਸਿੰਘ, ਮਾਤਾ ਦਾ ਨੇਮ ਹੈਗਾ ਇਹ ਜੀ ਮਿਸਿਸ ਇੰਦਰ ਕੌਰ। ਤਿੰਨ ਐਲਡਰ ਸਿਸਟਰ ਨੇ ਜੀ ਜੋ ਕਿ ਮੈਰਿਡ ਨੇ ਤੇ ਕੰਪਨੀ ਦਾ ਨਾਮ ਹੈ ਜੀ ਜਿੱਥੇ ਉਹ ਕੰਮ ਕਰ ਉਹਨਾਂ ਦਾ ਹੈਗਾ ਰੈਕਿਟ ਬੈਂਕੀਜ਼ਰ India, as a executive in finance department, ਸਾਢੇ ਅੱਠ ਲੱਖ ਐਨੂਅਲ ਪੈਕੇਜ ਹੈ ਜੀ। ਨੋ ਐਨੀ ਡਿਮਾਂਡ ਤੇ ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ। ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਲਓ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਿਸ਼ਾਂਤ, ਏਰੀਆ ਨਵਾਂ ਸ਼ਹਿਰ, ਕਾਸਟ ਹਿੰਦੂ ਖੱਤਰੀ, ਹਾਈਟ ਪੰਜ ਫੁੱਟ ਛੇ inch, study higher, date of birth ਇਹਨਾਂ ਦੀ ਹੈਗੀ ਹੈ ਜੀ ਦੋ ਤਿੰਨ ਉੱਨੀ ਸੌ ਚੁਰਾਨਵੇਂ। ਬਰਥ ਦਾ ਟਾਈਮ ਹੈਗਾ ਹੈ ਜੀ ਇੱਕ ਵੱਜ ਕੇ ਬਵੰਜਾ ਮਿੰਟ ਤੇ ਪੀਐਮ। ਬ੍ਰਦਰ ਕੈਨੇਡਾ ਹੈ ਜੀ। ਫਾਦਰ ਦਾ ਬਿਜ਼ਨਸ ਹੈ। ਵਰਕ ਹੈਗਾ ਹੈ ਜੀ, ਕੰਮ ਕਰਦੇ ਨੇ supervisor at Hotel Grand Taj, Canada, Vancouver, B C। ਇਹਨਾਂ ਦਾ ਵੀ ਨਾਲ ਹੇਠਾਂ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਜੇ ਇਸ ਰਿਸ਼ਤੇ ਦੇ ਬਾਰੇ ਤੁਸੀਂ ਹੋਰ ਵਧੇਰੇ ਜਾਣਕਾਰੀ ਲੈਣੀ ਹੈ ਤੇ ਪਰਿਵਾਰ ਦੇ ਨਾਲ ਤੁਸੀਂ ਫੋਨ ਕਰਕੇ ਸਿੱਧੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗਗਨਦੀਪ ਸਿੰਘ, ਡੇਟ ਆਫ ਬਰਥ ਤਿੰਨ ਜੂਨ ਇਕਾਨਵੇਂ, ਟਾਈਮ ਹੈਗਾ ਹੈ ਜੀ ਬਰਥ ਦਾ ਸੱਤ ਚਾਲੀ ਏਐਮ। ਹਾਈਟ ਇਹਨਾਂ ਦੀ ਹੈਗੀ ਹੈ ਜੀ ਪੰਜ ਫੁੱਟ ਛੇ ਇੰਚ ਤੇ ਇਹਨਾਂ ਦੀ ਕੁਆਲੀਫਿਕੇਸ਼ਨ ਹੈਗੀ ਹੈ ਜੀ B S C nursing from Ludhiana, Canada, study health system management, job ਕਰਦੇ ਆ ਜੀ ਹੈਲਥ ਕੇਅਰ ਦੀ।
ਗੋਤ ਇਹਨਾਂ ਦੀ ਢੀਂਗਰਾ ਹੈ ਜੀ, ਰਾਜਪੂਤ। ਇਹਨਾਂ ਦੀ ਮੰਗ ਹੈ ਜੀ required B S C nursing, settle in Canada ਤੇ ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਜੇ ਤੁਸੀਂ ਤੁਹਾਨੂੰ ਇਹ ਰਿਸ਼ਤਾ ਸੈੱਟ ਆਉਂਦਾ ਹੈ ਜਾਂ ਹੋਰ ਵਧੇਰੇ ਜਾਣਕਾਰੀ ਲੈਣੀ ਹੈ ਤੇ ਇਸ ਪਰਿਵਾਰ ਦੇ ਨਾਲ ਤੁਸੀਂ ਸਿੱਧਾ ਗੱਲਬਾਤ ਕਰ ਸਕਦੇ ਹੋ ਜੀ। ਇਹ ਬਿਲੋਂਗ ਕਰਦੇ ਆ ਬਸਤੀ ਜੋਧੇਵਾਲ, ਲੁਧਿਆਣਾ ਤੋਂ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਰਿਸ਼ਤੇ। ਜੇ ਇਹਨਾਂ ਤਿੰਨ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਜਾਂ ਠੀਕ ਲੱਗਦਾ ਹੈ ਤੇ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਸਿੱਧੀ ਡਾਇਰੈਕਟ ਫੋਨ ਲਗਾ ਕੇ ਗੱਲਬਾਤ ਕਰ ਸਕਦੇ ਹੋ ਜੀ ਤੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।